ਬਾਈ ਜੀ, ਕੀ ਨਾਮ ਹੈ ਆਪਣਾ?
ਮੋਹਨ ਸਿੰਘ।
ਮੋਹਨ ਸਿੰਘ ਜੀ, ਐਜ਼ ਏ ਕਿੱਥੇ ਡਿਊਟੀ ਕਰਦੇ ਹੋ ਤੁਸੀਂ? ਥੱਲੇ ਕਰ ਯਾਰ ਨੂੰ।
ਮੈਂ ਐਂਟੀ ਨਾਰਕੋ ਸੈੱਲ ਤੈਨਾਤ ਹਾਂ।
ਹਾਂਜੀ।
ਮੈਂ ਆਪਣੀ ਡਿਊਟੀ ਤੇ ਵਾਪਸ ਆ ਰਿਹਾ ਸੀ।
ਠੀਕ ਹੈ।
ਤਾਂ ਜਦੋਂ ਮੈਂ ਪੁਲਿਸ ਕਲੋਨੀ ਮੋਹਨ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ, ਤਾਂ ਇੰਨੇ ਵਿੱਚ ਇੱਕ ਗੱਡੀ ਵਾਲਾ ਖੜਾ ਸੀਗਾ, ਜਿਹਨੇ ਇੱਕ ਆਟੋ ਨੂੰ ਰੋਕਿਆ। ਆਟੋ ਵਾਲੇ ਕੁੱਟ ਮਾਰ ਕੇ ਆਇਆ ਸੀ। ਮੈਂ ਕਿਹਾ ਕਿ ਤੁਸੀਂ ਕੀ ਕਿਉਂ ਰੋਕਦੇ ਹੋ, ਤੁਸੀਂ ਰੋਂਗ ਸਾਈਡ ਤੋਂ ਆਏ ਹੋ। ਉਹਨੇ ਮੇਰੀ ਗੱਡੀ ਚਾਬੀ ਕੱਢ ਲਈ ਤੇ ਮੇਰੀ ਗੱਡੀ ਦੇ ਵਿੱਚੋਂ ਮੇਰਾ ਪਰਸ ਵੀ ਕੱਢ ਲਿਆ।
ਤੁਹਾਡੀ ਗੱਡੀ ਦੀ ਚਾਬੀ ਕੱਢ ਕੇ ਲੈ ਗਏ ਨੇ?
ਕੱਢ ਕੇ ਲੈ ਗਏ।
ਕੌਣ ਬੰਦੇ ਸੀਗੇ ਉਹ?
ਮੈਂ ਨਹੀਂ ਜਾਣਦਾ ਕੌਣ ਬੰਦੇ ਨੇ, ਇੱਧਰ ਹੀ ਰਹਿੰਦੇ ਕਿਤੇ ਭਾਵੇਂ ਵੱਲ।
ਤੇ ਅਹ,
ਆਪਣੇ ਆਪ ਨੂੰ ਗੁੰਡੇ ਦੱਸਦੇ ਸੀ ਵੀ ਗੁੰਡੇ ਅਸੀਂ।
ਕਿੰਨੇ ਕੁ ਮੁ- ਕਿੰਨੇ ਕੁ ਮੁੰਡੇ ਸੀਗੇ?
ਚਾਰ ਪੰਜ ਬੰਦੇ ਸੀਗੇ, ਆਪਣੀ ਗੱਡੀ ਖੜੀ ਸੀ, ਗਾਰਡ ਨੂੰ ਗਾਰਡ ਸੀ।
ਤੁਹਾਡੀ ਗੱਡੀ ਦੀ ਚਾਬੀ ਕੱਢ ਕੇ ਲੈ ਗਏ ਆ ਮੌਕੇ ਤੇ?
ਚਾਬੀ ਕੱਢ ਕੇ ਲੈ ਗਏ।
ਤੇ ਅਹ, ਉਹਨਾਂ ਨੇ ਕਿਤੇ ਗੱਡੀ ਠੋਕੀ ਵੀ ਆ ਉਹਨਾਂ ਨੇ ਕਿਸੇ ਦੇ ਵਿੱਚ?
ਹੋ ਸਕਦਾ ਉਹ ਲੱਗੀ ਹੋਵੇ।
ਗੱਡੀ ਮੇਰੇ ਵਿੱਚ ਠੋਕੀ।
ਉਹਨਾਂ ਨੇ ਇੱਕ ਆਟੋ ਸੀਗਾ, ਆਟੋ ਵਿੱਚ ਲੱਗੀ ਗੱਡੀ ਲੱਗੀ ਹੋਵੇ ਜਾਂ ਨਾ ਲੱਗੀ ਹੋਵੇ, ਉਹਦਾ ਮੈਂ ਨਹੀਂ ਜਾਣਦਾ।
ਮੈਂ ਟੂਹਾ ਬਚਾने ਲੱਗ ਗਿਆ।
ਹੂੰ ਤੇ ਤੁਸੀਂ ਡਿਊਟੀ ਤੇ ਆ ਰਹੇ ਸੀਗੇ?
ਆ ਰਹੇ ਸੀ।
ਤੇ ਹੁਣ ਚਾਬੀ ਤੇ ਤੁਹਾਡਾ ਕੀ ਕੀ ਲੈ ਗਏ ਨੇ ਸਮਾਨ?
ਮੇਰੀ ਚਾਬੀ ਵੀ ਲੈ ਗਏ, ਮੇਰਾ ਪਰਸ ਵੀ ਕੱਢ ਲੈ ਗਏ।
ਕੁਝ ਆਪਣੇ ਆਪ ਨੂੰ ਪੱਤਰਕਾਰ ਵੀ ਕਹਿ ਰਹੇ ਸੀਗੇ ਉਹ?
ਉਹ ਉਹਨੇ ਕਹਿੰਦੇ ਮੈਂ ਪੱਤਰਕਾਰ ਹਾਂ।
ਕੋਈ ਉਹਨਾਂ ਦੇ ਵਿੱਚ ਬੰਦੇ ਪੱਤਰਕਾਰ ਦੱਸ ਰਹੇ ਸੀ ਆਪਣੇ ਆਪ ਨੂੰ?
ਦੱਸ ਰਹੇ ਸੀ ਆਪਣੇ ਆਪ ਨੂੰ।
ਲੱਗਦਾ ਵੀ ਇੱਥੇ ਜਿਸ ਤਰ੍ਹਾਂ ਹੁਣ ਇੱਥੇ ਥੋੜਾ ਜਿਹਾ ਟੋਇਆ ਪਿਆ ਹੈ, ਇਹਦੇ ਕਰਕੇ ਥੋੜਾ ਜਿਹਾ।
ਹੋ ਸਕਦਾ ਵੀ ਇੱਥੇ ਟੋਆ ਪਿਆ ਸੀ, ਗੱਡੀ ਲੈ ਕੇ ਜਾ ਰਹੇ ਸੀਗੇ।
ਹਾਂ।
ਮੇਰੇ ਸਾਰੇ ਵੀ ਬੰਦੇ ਇੱਥੇ ਆ ਰਹੇ ਨੇ। ਮੈਂ ਆਪਣੀ ਗੱਡੀ 'ਚ ਆ ਰਿਹਾ ਸੀਗਾ, ਮੇਰੀ ਗੱਡੀ ਮੈਂ ਆਪਣੀ ਗੱਡੀ ਰੋਕੀ ਵੀ ਤੁਸੀਂ ਭਾਈ ਕਿਉਂ ਲੜ- ਲੜਾਈ ਝਗੜਾ ਕਰਦੇ ਹੋ, ਵੀ ਜਾਓ ਤੁਸੀਂ।
ਹਾਂਜੀ।
ਜਿਨ੍ਹਾਂ ਨੇ ਮੇਰੀ ਗੱਡੀ ਚਾਬੀ ਕੱਢ ਲਈ ਤੇ ਮੇਰੇ ਨਾਲ ਗਾਲੀ ਗਲੋਚ ਕੀਤਾ ਉਹਨਾਂ ਨੇ।
ਕੋਈ ਨਗਦੀ ਨੁਗਦੀ ਦਾ ਵੀ ਲੈ ਕੇ ਗਏ, ਖੋ ਕੇ ਤੁਹਾਡੇ ਕੋਲ?
ਨਹੀਂ, ਨਕਦੀ ਨਹੀਂ ਲੈ ਕੇ ਗਏ। ਮੇਰਾ ਪਰਸ ਪਿਆ ਸੀਗਾ, ਪਰਸ ਕੱਢਣ ਦੀ ਕੋਸ਼ਿਸ਼ ਕੀਤੀ, ਮੈਂ ਨਹੀਂ ਕੱਢਣ ਦਿੱਤਾ। ਮੇਰੀ ਗੱਡੀ ਚਾਬੀ ਕੱਢ ਕੇ ਲੈ ਗਏ।
ਇਹ ਕਿਹੜੀ ਰੋਡ ਤੇ ਹਾਦਸਾ ਹੋਇਆ ਤੁਹਾਡਾ?
ਇਹ ਭਾਮੀਆਂ ਰੋਡ ਜਦੋਂ ਜਾਂਦੇ ਆ, ਆਪਾਂ ਪੁਲਿਸ ਕਲੋਨੀ ਤੋਂ ਜਾਂਦੇ ਆ, ਆਪਣੇ ਭਾਮੀਆਂ ਰੋਡ ਨੂੰ ਜਾਂਦੇ ਆ।
ਕੁਛ ਲੱਗਦਾ ਨਸ਼ੇ ਦੇ ਵਿੱਚ ਵੀ ਸੀਗੇ ਮੁੰਡੇ?
ਹੋ ਸਕਦਾ ਹੋਣਗੇ।
ਨਸ਼ੇ ਲੱਗ ਰਿਹਾ ਸੀਗਾ, ਸ਼ਰਾਬ ਨਸ਼ੇ।
ਹੋ ਸਕਦਾ ਹੋਣਗੇ।
ਠੀਕ ਹੈ। ਆਲੇ ਦੁਆਲੇ ਤੁਸੀਂ ਹੁਣ
ਜਿਹੜੇ ਮੈਨੂੰ ਉਹਨੇ ਮੈਨੂੰ ਗਾਲੀ ਗਲੋਚ ਵੀ ਕੀਤਾ, ਮੈਨੂੰ ਮਾੜਾ ਬੋਲਿਆ ਬੋਲਿਆ।
ਨਾਲ ਲੱਗਦਾ ਕੋਈ ਥਾਂ
ਜਦ ਕਿ ਮੇਰੇ ਨਾਲ ਮੇਰਾ ਸਾਰਾ ਮਹੱਲਾ ਮੇਰੇ ਨਾਲ।
ਤੇ ਅ, ਤੁਹਾਡੇ ਵੱਲੋਂ ਕੋਈ ਹੁਣ ਪੀਸੀਆਰ ਜਾਂ ਕਿਸੇ ਦਸਤੇ ਨੂੰ ਕੋਈ ਸ਼ਿਕਾਇਤ?
ਅਸੀਂ ਕਿਸੇ ਨੂੰ ਕਾਲ ਮੈਂ ਮੇਰਾ ਫੋਨ ਹੀ ਨਹੀਂ ਹੈਗਾ ਮੇਰੇ ਕੋਲ, ਮੈਂ ਕਾਲ ਕਿਹਨੂੰ ਨੂੰ ਪਤਾ ਨਹੀਂ ਮੈਨੂੰ, ਮੈਂ ਗੱਡੀ ਦੇਖ ਲੈਣਾ, ਚੈੱਕ ਕਰ ਲੈਣਾ।
ਫੋਨ ਕਿੱਥੇ ਲੈ ਗਏ ਤੁਹਾਡਾ? ਲੈ ਗਏ ਨੇ? ਫੋਨ ਹੈ ਨਹੀਂ ਹੁਣ ਤੁਹਾਡੇ ਕੋਲ ਇਸ ਵੇਲੇ?
ਮੈਂ ਚੈੱਕ ਕਰੂੰਗਾ, ਮੇਰੀ ਗੱਡੀ ਫੋਨ ਹੈਗਾ ਨਹੀਂ ਹੈਗਾ।
ਠੀਕ
ਮੇਰੇ ਦੋਸਤ ਮੇਰੇ ਇੱਥੇ ਸਾਰੇ ਮੇਰੇ ਘਰ ਦੇ ਵੀ ਆ ਗਏ ਨੇ। ਜੇ ਮੇਰੀ ਡਰਿੰਕ ਕੀਤੀ, ਮੈਂ ਤੈਨੂੰ ਚੈੱਕ ਲੈਣਾ, ਚੈੱਕ ਲੈਣਾ ਚਲਾਣਾ ਵੀ ਮੇਰੀ ਕਿੱਦਾਂ ਦੀ ਕੰਡੀਸ਼ਨ ਹੈ ਮਹੱਲੇ ਦੇ ਵਿੱਚ ਔਰ ਮੈਂ ਕਿੱਦਾਂ ਦਾ ਮੇਰਾ ਰਸੂਖ ਲੋਕਾਂ 'ਚ।
ਠੀਕ ਹੈ। ਹੂੰ। ਤੁਸੀਂ ਆਪਣੀ ਡਿਊਟੀ ਤੋਂ ਵਾਪਸ ਘਰ ਜਾ ਰਹੇ ਹੋ?
ਆਪਣੀ ਬੱਸ।
बट क्या नाम है आपका?
नाम हमारा विक्की है जी।
विक्की, क्या करते हो काम?
काम तो करते हैं जी भट्ठे का।
हम्म, ये ई रिक्शा चलाते हो?
ये शाम के टाइम घंटा दो घंटा चलाई था जी।
तो अभी जो हादसा हुआ था, कहाँ पर हादसा हुआ ये?
ये हादसा अपने यहीं पर हुआ है जी सर, पुलिस कॉलोनी चौक पे।
हाँ, तो को, क्या हुआ था उस वक्त? कुछ बंदे गाड़ी में बैठे थे, क्या हुआ था?
बंदे पाँच छः बैठे थे, ਉਤਰ ਕੇ ਮੈਨੂੰ ਕੁੱਟਿਆ ਹੈ, ਨਾਲ ਵਿੱਚ ਗੱਡੀ ਆਪ ਮਾਰੀ ਹੈ ਵਿੱਚ ਲਿਆ ਕੇ।
हाँ। हाँ, नशे में लग रहा था, नशे में थे वो?
मैं जी, नशे में लग रहे थे।
तो इसमें चाबी आपकी ले गए?
हाँ जी।
और पुलिस पुलिस मुलाजिम की भी चाबी लेके गए?
हाँ, इनकी भी चाबी ले।
तो कोई गाली गलौज भी हुआ है?
ये मनु छुड़ाने लग गए, वो कहता तू कौन होता है, तो कौन है, बस ऐसे करके इनकी भी चाबी काट लगी।
हम्म। हम्म। चाबी ले गए। अभी आप खड़े हो यहाँ पर, मुलाजिम भी खड़े हैं यहाँ पर।
हाँ जी, हाँ जी।
कोई आपने तरफ से शिकायत कोई दर्ज करवाई है कहीं थाने में?
नहीं जी, कोई दर्ज नहीं कराया।
कुछ नहीं कराया।
ਹਜੇ ਕੋਈ ਨਹੀਂ ਆਇਆ ਇੱਥੇ ਜੀ। ਸਾਡਾ ਫੋਨ ਵੀ ਲੈ ਗਏ।
ਅਜੇ ਕੋਈ ਨਹੀਂ ਹੈ।
ਅਸੀਂ ਕਾਲ ਕਰਨੀ ਸੀਗੀ, ਸਾਡੇ ਕੋਲ ਕੋਈ ਨਹੀਂ ਆਏਗਾ। ਅਸੀਂ ਕਾਲ ਕਰਨੀ ਹੈ ਜਾਂ ਕਾਲ ਕਰਨੀ ਹੈ ਜਾਂ ਕਿਉਂਕਿ ਸਾਡੇ ਕੋਲ ਫੋਨ ਹੀ ਨਹੀਂ ਸੀਗਾ। ਇਸਕਾ ਇਸਕੇ ਪਾਸ ਫੋਨ ਨਹੀਂ ਹੈ, ਇਸਕਾ ਫੋਨ ਵੀ ਖੋਹ ਲਏ।
ਫੋਨ ਮੇਰੇ ਪਾਸ ਵੀ ਨਹੀਂ।
ਬਾਈ ਜੀ, ਕੀ ਨਾਮ ਹੈ ਆਪਣਾ?
ਮੋਹਨ ਸਿੰਘ।
ਮੋਹਨ ਸਿੰਘ ਜੀ, ਐਜ਼ ਏ ਕਿੱਥੇ ਡਿਊਟੀ ਕਰਦੇ ਹੋ ਤੁਸੀਂ? ਥੱਲੇ ਕਰ ਯਾਰ ਇਹਨੂੰ।
ਮੈਂ ਐਂਟੀ ਨਾਰਕੋ ਸੈੱਲ ਤੈਨਾਤ ਹਾਂ।
ਹਾਂਜੀ,
ਮੈਂ ਆਪਣੀ ਡਿਊਟੀ 'ਤੇ ਵਾਪਸ ਆ ਰਿਹਾ ਸੀ, ਤਾਂ ਜਦੋਂ ਮੈਂ ਪੁਲਿਸ ਕਲੋਨੀ ਮੌਲ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ, ਤਾਂ ਇੰਨੇ ਵਿੱਚ ਇੱਕ ਗੱਡੀ ਵਾਲਾ ਖੜ੍ਹਾ ਸੀਗਾ, ਜਿਹਨੇ ਇੱਕ ਆਟੋ ਨੂੰ ਰੋਕਿਆ, ਆਟੋ ਵਾਲੇ ਕੁੱਟ ਮਾਰ ਕੇ ਆਇਆ ਸੀ।
ਠੀਕ ਹੈ।
ਮੈਂ ਕਿਹਾ ਕਿ ਤੁਸੀਂ ਕੀ ਕਿਉਂ ਰੋਕਦੇ ਹੋ, ਤੁਸੀਂ ਰੋਂਗ ਸਾਈਡ ਤੋਂ ਆਏ ਹੋ। ਉਹਨੇ ਮੇਰੀ ਗੱਡੀ ਚਾਬੀ ਕੱਢ ਲਈ ਅਤੇ ਮੇਰੀ ਗੱਡੀ ਵਿੱਚੋਂ ਮੇਰਾ ਪਰਸ ਵੀ ਕੱਢ ਲਿਆ,
ਤੁਹਾਡੀ ਗੱਡੀ ਦੀ ਚਾਬੀ ਕੱਢ ਕੇ ਲੈ ਗਏ ਨੇ?
ਕੱਢ ਕੇ ਲੈ ਗਏ।
ਕੌਣ ਬੰਦੇ ਸੀਗੇ ਉਹ?
ਮੈਂ ਨਹੀਂ ਜਾਣਦਾ ਕੌਣ ਬੰਦੇ ਨੇ, ਇੱਧਰ ਹੀ ਰਹਿੰਦੇ ਕਿਤੇ ਭਾਵੇਂ ਵੱਲ।
ਤੇ ਅਹ, ਕਿ-
ਆਪਣੇ ਆਪ ਨੂੰ ਗੁੰਡੇ ਦੱਸਦੇ ਸੀ ਵੀ ਗੁੰਡੇ ਅਸੀਂ।
ਕਿੰਨੇ ਕੁ ਮੁ- ਕਿੰਨੇ ਕੁ ਮੁੰਡੇ ਸੀਗੇ?
ਚਾਰ ਪੰਜ ਬੰਦੇ ਸੀਗੇ, ਆਪਣੀ ਗੱਡੀ ਖੜ੍ਹੀ ਸੀ, ਗਾਰ ਨੂੰ ਕਾਰ ਸੀ, ਚਾਬੀ ਕੱਢ ਕੇ ਲੈ ਗਏ।
ਤੁਹਾਡੀ ਗੱਡੀ ਦੀ ਚਾਬੀ ਕੱਢ ਕੇ ਲੈ ਗਏ ਆ ਮੌਕੇ ਤੇ? ਤੇ ਅਹ, ਉਹਨਾਂ ਨੇ ਕਿਤੇ ਗੱਡੀ ਠੋਕੀ ਵੀ ਆ ਉਹਨਾਂ ਨੇ ਕਿਸੇ ਦੇ ਵਿੱਚ?
ਹੋ ਸਕਦਾ ਉਹ ਲੱਗੀ ਹੋਵੇ ਉਹਨਾਂ ਨੇ।
ਗੱਡੀ ਮੇਰੇ ਵਿੱਚ ਠੋਕੀ।
ਇੱਕ ਆਟੋ ਸੀਗਾ, ਆਟੋ ਵਿੱਚ ਲੱਗੀ ਗੱਡੀ ਲੱਗੀ ਹੋਵੇ ਜਾਂ ਨਾ ਲੱਗੀ ਹੋਵੇ, ਉਹ ਮੈਂ ਨਹੀਂ ਜਾਣਦਾ।
ਮੈਂ ਟੂਹਾ ਬਚਾने ਲੱਗ ਗਿਆ।
ਹੂੰ ਤੇ ਤੁਸੀਂ ਡਿਊਟੀ ਤੇ ਆ ਰਹੇ ਸੀਗੇ, ਤੇ ਹੁਣ ਚਾਬੀ ਤੇ ਤੁਹਾਡਾ ਕੀ ਕੀ ਲੈ ਗਏ ਨੇ ਸਮਾਨ?
ਆ ਰਿਹਾ ਸੀ, ਮੇਰੀ ਚਾਬੀ ਵੀ ਲੈ ਗਏ, ਮੇਰਾ ਪਰਸ ਵੀ ਕੱਢ ਲੈ ਗਏ।
ਕੁਝ ਆਪਣੇ ਆਪ ਨੂੰ ਪੱਤਰਕਾਰ ਵੀ ਕਹਿ ਰਹੇ ਸੀਗੇ ਉਹ?
ਜੋ ਆਪਣੇ ਕਹਿੰਦੇ ਮੈਂ ਪੱਤਰਕਾਰ ਹਾਂ,
ਕੋਈ ਉਹਨਾਂ ਦੇ ਵਿੱਚ ਬੰਦੇ ਪੱਤਰਕਾਰ ਦੱਸ ਰਹੇ ਸੀ ਆਪਣੇ ਆਪ ਨੂੰ?
ਦੱਸ ਰਹੇ ਸੀ ਆਪਣੇ ਆਪ ਨੂੰ।
ਲੱਗਦਾ ਵੀ ਇੱਥੇ ਜਿਸ ਤਰ੍ਹਾਂ ਹੁਣ ਇੱਥੇ ਥੋੜ੍ਹਾ ਜਿਹਾ ਟੋਇਆ ਪਿਆ ਹੈ, ਇਹਦੇ ਕਰਕੇ ਥੋੜ੍ਹਾ ਜਿਹਾ।
ਹੋ ਸਕਦਾ ਵੀ ਇੱਥੇ ਟੋਆ ਪਿਆ ਸੀ, ਗੱਡੀ ਲੈ ਕੇ ਜਾ ਰਹੇ ਸੀਗੇ।
ਹਾਂ
ਮੇਰੇ ਸਾਰੇ ਵੀ ਬੰਦੇ ਇੱਥੇ ਆ ਰਹੇ ਨੇ। ਮੈਂ ਆਪਣੀ ਗੱਡੀ 'ਚ ਆ ਰਿਹਾ ਸੀਗਾ, ਮੇਰੀ ਗੱਡੀ ਮੈਂ ਆਪਣੀ ਗੱਡੀ ਰੋਕੀ ਵੀ ਤੁਸੀਂ ਭਾਈ ਕਿਉਂ ਲੜ- ਲੜਾਈ ਝਗੜਾ ਕਰਦੇ ਹੋ, ਵੀ ਜਾਓ ਤੁਸੀਂ।
ਹਾਂਜੀ।
ਜਿਨ੍ਹਾਂ ਨੇ ਮੇਰੀ ਗੱਡੀ ਚਾਬੀ ਕੱਢ ਲਈ ਤੇ ਮੇਰੇ ਨਾਲ ਗਾਲੀ ਗਲੋਚ ਕੀਤਾ ਉਹਨਾਂ ਨੇ।
ਕੋਈ ਨਗਦੀ ਨੁਗਦੀ ਦਾ ਵੀ ਲੈ ਕੇ ਗਏ, ਖੋਹ ਕੇ ਤੁਹਾਡੇ ਕੋਲ?
ਨਹੀਂ, ਨਕਦੀ ਨਹੀਂ ਲੈ ਕੇ ਗਏ। ਮੇਰਾ ਪਰਸ ਪਿਆ ਸੀਗਾ, ਪਰਸ ਕੱਢਣ ਦੀ ਕੋਸ਼ਿਸ਼ ਕੀਤੀ, ਮੈਂ ਨਹੀਂ ਕੱਢਣ ਦਿੱਤਾ। ਮੇਰੀ ਗੱਡੀ ਚਾਬੀ ਕੱਢ ਕੇ ਲੈ ਗਏ।
ਇਹ ਕਿਹੜੀ ਰੋਡ ਤੇ ਹਾਦਸਾ ਹੋਇਆ ਤੁਹਾਡਾ?
ਇਹ ਭਾਮੀਆਂ ਰੋਡ ਜਦੋਂ ਜਾਂਦੇ ਆ, ਆਪਾਂ ਪੁਲਿਸ ਕਲੋਨੀ ਤੋਂ ਜਾਂਦੇ ਆ, ਆਪਣੇ ਭਾਮੀਆਂ ਰੋਡ ਨੂੰ ਜਾਂਦੇ ਆ।
ਕੁਛ ਲੱਗਦਾ ਨਸ਼ੇ ਦੇ ਵਿੱਚ ਵੀ ਸੀਗੇ ਮੁੰਡੇ?
ਹੋ ਸਕਦਾ ਹੋਣਗੇ,
ਨਸ਼ੇ ਲੱਗ ਰਿਹਾ ਸੀਗਾ, ਸ਼ਰਾਬ ਨਸ਼ੇ।
ਹੋ ਸਕਦਾ ਹੋਣਗੇ।
ਠੀਕ ਹੈ। ਆਲੇ ਦੁਆਲੇ ਤੁਸੀਂ ਹੁਣ ਸ਼-
ਜਿਹੜੇ ਮੈਨੂੰ ਉਹਨੇ ਮੈਨੂੰ ਗਾਲੀ ਗਲੋਚ ਵੀ ਕੀਤਾ, ਮੈਨੂੰ ਮਾੜਾ ਬੋਲਿਆ ਬੋਲਿਆ ਜਦ ਕਿ ਮੇਰੇ ਨਾਲ ਮੇਰਾ ਸਾਰਾ ਮਹੱਲਾ ਮੇਰੇ ਨਾਲ।
ਨਾਲ ਲੱਗਦਾ ਕੋਈ ਥਾਂ ਤੇ ਅ, ਤੁਹਾਡੇ ਵੱਲੋਂ ਕੋਈ ਹੁਣ ਪੀਸੀਆਰ ਜਾਂ ਕਿਸੇ ਦਸਤੇ ਨੂੰ ਕੋਈ ਸ਼ਿਕਾਇਤ?
ਅਸੀਂ ਕਿਸੇ ਨੂੰ ਕਾਲ, ਮੈਂ ਮੇਰਾ ਫੋਨ ਹੀ ਨਹੀਂ ਹੈਗਾ ਮੇਰੇ ਕੋਲ, ਮੈਂ ਕਾਲ ਕਿਹਨੂੰ ਕਰੂੰ?
ਫੋਨ ਕਿੱਥੇ ਲੈ ਗਏ ਤੁਹਾਡਾ? ਲੈ ਗਏ ਨੇ?
ਪਤਾ ਨਹੀਂ ਮੈਨੂੰ, ਮੈਂ ਗੱਡੀ ਦੇਖ ਲੈਣਾ, ਚੈੱਕ ਕਰ ਲੈਣਾ,
ਫੋਨ ਹੈ ਨਹੀਂ ਹੁਣ ਤੁਹਾਡੇ ਕੋਲ ਇਸ ਵੇਲੇ?
ਮੈਂ ਚੈੱਕ ਕਰੂੰਗਾ ਮੇਰੀ ਗੱਡੀ ਫੋਨ ਹੈਗਾ ਨਹੀਂ ਹੈਗਾ।
ਠੀਕ ਹੈ,
ਮੇਰੇ ਦੋਸਤ ਮੇਰੇ ਇੱਥੇ ਸਾਰੇ ਮੇਰੇ ਘਰ ਦੇ ਵੀ ਆ ਗਏ ਨੇ। ਜੇ ਮੇਰੀ ਡਰਿੰਕ ਕੀਤੀ, ਮੈਂ ਤੈਨੂੰ ਚੱਕ ਲੈਣਾ, ਚੱਕ ਲੈਣਾ ਮੈਨੂੰ ਚਲਾਣਾ ਵੀ ਮੇਰੀ ਕਿੱਦਾਂ ਦੀ ਕੰਡੀਸ਼ਨ ਹੈ ਮਹੱਲੇ ਦੇ ਵਿੱਚ ਔਰ ਮੈਂ ਕਿੱਦਾਂ ਦਾ ਮੇਰਾ ਰਸੂਖ ਲੋਕਾਂ 'ਚ ਆਪਣੀ ਬਸ।
ਠੀਕ ਹੈ। ਹੂੰ ਤੁਸੀਂ ਆਪਣੀ ਡਿਊਟੀ ਤੋਂ ਵਾਪਸ ਘਰ ਜਾ ਰਹੇ ਹੋ? बस। क्या नाम है आपका?
नाम हमारा विक्की है जी।
विक्की, क्या करते हो काम?
काम तो करते हैं जी पट्टी का।
हम्म, ये ई रिक्शा चलाते हो?
ये शाम के टाइम घंटा दो घंटा चलाई था जी।
तो अभी जो हादसा हुआ था, कहाँ पर हादसा हुआ ये?
ये हादसा अपने यहीं पर हुआ है जी सर, पुलिस कॉलोनी चौक पे।
हाँ, तो को- क्या हुआ था उस वक्त? कुछ बंदे गाड़ी में बैठे थे, क्या हुआ था?
ਬੰਦੇ ਪੰਜ ਛੇ ਬੈਠ- ਬੈਠੇ ਥੇ, ਉਤਰ ਕੇ ਮੈਨੂੰ ਕੁੱਟਿਆ ਹੈ, ਨਾਲ ਵਿੱਚ ਗੱਡੀ ਆਪ ਮਾਰੀ ਹੈ ਵਿੱਚ ਲਿਆ ਕੇ।
हाँ हाँ, नशे में लग रहा था, नशे में थे वो?
मैं जी, नशे में लग रहे थे।
तो इसमें चाबी आपकी ले गए?
हाँ जी।
और पुलिस पुलिस मुलाजिम की भी चाबी लेके गए?
हाँ, इनकी भी चाबी ली।
तो कोई गाली गलौज भी हुआ है?
ये मनु छुड़ाने लग गए।
हम्म।
वो कहता तू कौन होता है, तो कौन है, बस ऐसे करके इनकी भी चाबी काट ली।
हम्म। चाबी ले गए। अभी आप खड़े हो यहाँ पर, मुलाजिम भी खड़े हैं यहाँ पर।
हाँ जी, हाँ जी।
कोई आपने तरफ से शिकायत कोई दर्ज करवाई है कहीं थाने में?
नहीं जी, कोई दर्ज नहीं कराया।
कुछ नहीं कराया?
ਹਜੇ ਕੋਈ ਨਹੀਂ ਆਇਆ ਇੱਥੇ ਜੀ। ਸਾਡਾ ਫੋਨ ਵੀ ਲੈ ਗਏ।
ਅਜੇ ਕੋਈ ਨਹੀਂ ਆਇਆ।
ਅਸੀਂ ਕਾਲ ਕਰਨੀ ਸੀਗੀ, ਸਾਡੇ ਕੋਲ ਕੋਈ ਨਹੀਂ ਆਏਗਾ। ਅਸੀਂ ਕਾਲ ਕਰਨੀ ਹੈ ਜਾਂ ਕਾਲ ਕਰਨੀ ਹੈ ਜਾਂ ਕਿਉਂਕਿ ਸਾਡੇ ਕੋਲ ਫੋਨ ਹੀ ਨਹੀਂ ਸੀਗਾ। इसका इसके पास फोन नहीं है, इसका फोन ही खोल ले।
फोन मेरे पास भी नहीं।